ਹਾਂਜੀ ਕਿਸਾਨ ਵੀਰੋ, ਕੀ ਹਾਲ ਹੈ ਜੀ? ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਅੱਜ ਤੁਹਾਡੇ ਨਾਲ ਕੁਝ ਜ਼ਰੂਰੀ ਗੱਲਾਂ ਕਰਨੀਆਂ ਦੋ ਚਾਰ। ਤੇ ਕਿਸਾਨ ਵੀਰੋ, ਹੁਣ ਬਹੁਤੇ ਕਿਸਾਨ ਵੀਰ ਆ ਜਿਹੜੇ ਇੱਕ ਦਿਨ ਆ ਜਿਹੜੀ ਬਾਰਿਸ਼ ਹਟੀ ਸੀ ਤੇ ਫਿਰ ਸਪਰੇਆਂ ਵਾਲਾ ਕੰਮ ਚੱਕਤਾ, ਪੂਰਾ ਜ਼ੋਰ ਰਿਹਾ ਜੀ ਸਪਰੇਆਂ ਦਾ ਪਿਛਲੇ ਦੋ ਦਿਨ ਹੀ ਆਪਾਂ ਕਹਿ ਸਕਦੇ ਹਾਂਗੇ, ਕਿਉਂਕਿ ਜਿੱਦੇ ਪਰਸੋਂ ਬੱਦਲਵਾਈ ਜੀ ਸੀਗੀ ਫਿਰ ਵੀ ਲੋਕ ਨਹੀਂ ਹਟੇ ਸਪਰੇਆਂ ਕਰਨੋਂ, ਤੇ ਕੱਲ੍ਹ ਤਾਂ ਪੂਰਾ ਜ਼ੋਰ ਰਿਹਾ, ਬੰਦੇ ਨਹੀਂ ਮਿਲਦੇ ਸੀਗੇ, ਕੋਈ ਬੰਦਾ ਵਿਹਲਾ ਨਹੀਂ ਸੀ ਤੇ ਫੁੱਲ ਜ਼ੋਰ ਸੀ ਸਪਰੇਆਂ ਦਾ। ਤੇ ਅੱਜ ਫਿਰ ਮੌਸਮ ਨੇ ਮਿੱਤਰੋ ਮਿਜਾਜ ਬਦਲ ਲਿਆ ਹੈਗਾ ਤੇ ਕਿਣਮਿਣ ਹੋ ਰਹੀ ਹੈਗੀ। ਜ਼ਿਆਦਾਤਰ ਪੰਜਾਬ ਦੇ ਸਾਰੇ ਹਿੱਸਿਆਂ ਦੇ ਵਿੱਚ ਵੀ ਅੱਜ ਆ ਜਿਹੜਾ ਰੁਕ ਰੁਕ ਕੇ ਮੀਂਹ ਦੀਆਂ ਕਾਰਵਾਈਆਂ ਹੋ ਰਹੀਆਂ ਜਾਂ ਬੱਦਲਵਾਈ ਵਾਲਾ ਮਾਹੌਲ ਆ, ਕਿਤੇ ਕਿਣਮਿਣ ਚੱਲ ਰਹੀ ਹੈ। ਤੇ ਮਿੱਤਰੋ, ਬਹੁਤੇ ਕਿਸਾਨ ਵੀਰਾਂ ਦੇ ਝੋਨੇ ਆਹ ਸਟੇਜ ਤੇ ਆ। ਆਹ ਤੁਸੀਂ ਦੇਖੋ, ਝੋਨੇ ਨੂੰ ਬੂਰ ਪਿਆ ਹੋਇਆ ਵਾ ਤੇ ਆਹ ਆਪਣਾ ਝੋਨਾ ਵੀ ਹੈ ਜਿਹੜਾ ਪੂਸਾ ਚੁਤਾਲੀ ਹੈਗਾ ਤੇ ਨਸਾਰਾ ਕਰ ਰਿਹਾ ਮਿੱਤਰੋ। ਲਗਭਗ ਇਹ ਚਾਲੀ ਪੰਜਾਹ ਪਰਸੈਂਟ ਆ ਜਿਹੜਾ ਨਸਾਰਾ ਕਰ ਚੁੱਕਿਆ ਗਾ। ਤੇ ਕਿਸਾਨ ਵੀਰੋ, ਹੁਣ ਜੇ ਆਪਾਂ ਇਹਦੇ ਤੇ ਸਪਰੇਅ ਕਰਾਂਗੇ, ਇਹਨੂੰ ਡਿਸਟਰਬ ਕਰਾਂਗੇ ਤਾਂ ਆਪਣੀ ਸਭ ਤੋਂ ਵੱਡੀ ਬੇਵਕੂਫੀ ਹੋਊਗੀ। ਨਾਲੇ ਤਾਂ ਪਹਿਲੀ ਗੱਲ ਤਾਂ ਆਪਣੇ ਪੈਸੇ ਦੀ ਬਰਬਾਦੀ ਆਪਾਂ ਕਹਿ ਸਕਦੇ ਹਾਂ, ਕਿਉਂਕਿ ਪਿਛਲੇ ਸੱਤ ਅੱਠ ਦਿਨਾਂ ਜਿਹੜਾ ਲਗਾਤਾਰ ਮੀਂਹ ਪਿਆ ਗਾ ਤੇ ਉਹਨੇ ਜੇ ਕੋਈ ਬਿਮਾਰੀ ਸੀਗੀ ਵੀ ਤਾਂ ਮਿੱਤਰੋ ਸਾਰੀ ਧੋਤੀ ਆ। ਹੁਣ ਇਸ ਟਾਈਮ ਕੋਈ ਵੀ ਬਿਮਾਰੀ ਨਹੀਂ, ਸਾਫ਼ ਝੋਨਾ ਆ, ਪੂਸਾ ਚੁਤਾਲੀ ਵੈਰਾਈਟੀ ਲੱਗੀ ਹੋਈ ਆ ਮਿੱਤਰੋ ਆਪਣੇ, ਤੇ ਸਭ ਤੋਂ ਵੱਧ ਬਿਮਾਰੀਆਂ ਇਹਦੇ ਤੇ ਆਉਂਦੀਆਂ। ਤੇ ਆਹ ਤੁਹਾਨੂੰ ਚੈੱਕ ਕਰਾ ਦਿੰਨੇ ਆ, ਬਿਲਕੁਲ ਸਾਫ਼ ਝੋਨਾ ਪਿਆ ਮਿੱਤਰੋ, ਕੋਈ ਡੱਕਾ ਵੀ ਬਿਮਾਰੀ ਦਾ ਹੈ ਨਹੀਂਗਾ, ਨਾ ਕੋਈ ਤੇਲਾ ਨਾ ਕੋਈ ਫੰਗਸ। ਤੇ ਬਾਕੀ ਆ ਤੁਸੀਂ ਪੱਤਾ ਦੇਖ ਸਕਦੇ ਹੋ, ਕਿਤੇ ਤੁਹਾਨੂੰ ਇੱਕ ਵੀ ਕੋਈ ਸੁੱਕੀ ਮੁੰਜਰ ਨਿਕਲੀ ਹੋਵੇ, ਗੋਹ ਵਾਲੀ ਦਾ ਅਟੈਕ ਹੋਵੇ, ਜਾਂ ਕਿਤੇ ਵੀ ਇੱਕ ਇੱਕ ਬੂਝਾ ਤੁਹਾਨੂੰ ਪੱਤਾ ਲਪੇਟਦਾ ਵੀ ਨਹੀਂ ਦਿਸਣਾ ਵੀ ਪੱਤਾ ਲਪੇਟ ਸੁੰਡੀ ਦਾ ਕੋਈ ਅਟੈਕ ਆਇਆ ਹੋਵੇ। ਇੱਕ ਸਪਰੇਅ ਆਪਾਂ ਇਹਦੇ ਤੇ ਕਰੀ ਹੈਗੀ, ਸਪਰੇਅ ਆਪਾਂ ਕਰੀ ਸੀ ਮੇਰੇ ਹਿਸਾਬ ਨਾਲ ਵੀ ਇੱਕੀ ਅਗਸਤ ਨੂੰ ਸਪਰੇਅ ਕਰੀ ਸੀ ਆਪਾਂ ਇੱਥੇ, ਤੇ ਅੱਜ ਲਗਭਗ ਪੰਦਰਾਂ ਦਿਨ ਹੋ ਚੁੱਕੇ ਆ। ਕੋਰਾਜਨ ਕਰੀ ਸੀ, ਨਾਲ ਫੰਗੀਸਾਈਡ ਪਾਇਆ ਸੀ ਆਪਾਂ ਤੇ ਨਾਲ ਤੇਲੇ ਵਾਲੀ ਵੀ ਕਰੀ ਸੀਗੀ। ਤੇ ਕਿਸਾਨ ਵੀਰੋ, ਹੁਣ ਆਪਾਂ ਇਹ ਤੇ ਕੋਈ ਸਪਰੇਅ ਨਹੀਂ ਕਰਨੀ। ਜਦੋਂ ਆਪਣਾ ਝੋਨਾ ਪੂਰੀ ਤਰ੍ਹਾਂ ਨਿਸਰ ਗਿਆ, ਮੁੰਜਰ ਆ ਜਿਹੜੀ ਥੱਲੇ ਨੂੰ ਝੁੱਕ ਗਈ, ਤਾਂ ਫੇਰ ਆਪਾਂ ਝੋਨੇ ਦੇ ਵਿੱਚ ਵੜਨਾ ਗਾ। ਓਨਾ ਟਾਈਮ ਆਪਾਂ ਇਹਦੇ ਤੇ ਕੋਈ ਵੀ ਸਪਰੇਅ ਨਹੀਂ ਕਰਨੀ। ਬੂਰ ਪੈਣ ਸਮੇਂ ਆਪਾਂ ਸਪਰੇਅ ਕਰਾਂਗੇ ਤਾਂ ਆਪਣੇ ਜਿਹੜੇ ਕੁਛ ਤਾਂ ਮੌਸਮ ਹੀ ਉੱਦਾਂ ਦਾ, ਦਾਣੇ ਕਾਲੇ ਹੋ ਰਹੇ, ਤੁਹਾਨੂੰ ਇੱਥੇ ਦਿਖਾ ਦਿੰਦੇ ਹੈਗੇ, ਮੌਸਮ ਕਰਕੇ ਹੋ ਜਾਂਦੇ ਹੈਗੇ। ਆਹ ਦੇਖੋ, ਥੋੜ੍ਹੇ ਬਹੁਤੇ ਕਿਤੇ ਕਿਤੇ ਦਾਣੇ ਜਿਹੇ ਕਾਲੇ ਹੋਏ ਆ, ਵੈਸੇ ਤਾਂ ਕੋਈ ਏਡੀ ਸਮੱਸਿਆ ਹੈ ਨਹੀਂ ਜ਼ਿਆਦਾ। ਤੇ ਪਰ ਜੇ ਆਪਾਂ ਇਸ ਟਾਈਮ ਕੋਈ ਸਪਰੇਅ ਕਰਾਂਗੇ ਤਾਂ ਆਪਣੇ ਦਾਲੇ ਦਾਣੇ ਕਾਲੇ ਹੋਣ ਦੀ ਸਮੱਸਿਆ ਆ ਸਕਦੀ ਆ। ਬਾਕੀ ਆਪਣਾ ਜਿਹੜਾ ਨੁਕਸਾਨ ਹੋਣਾ, ਸਪਰੇਅ ਨੇ ਨੁਕਸਾਨ ਕਰਨਾ ਆਪਣਾ ਫਾਇਦੇ ਦੀ ਥਾਂ ਤੇ। ਕਿਸਾਨ ਵੀਰੋ, ਆਪਦੇ ਖੇਤ ਨੂੰ ਦੇਖੋ, ਜੇ ਤੁਹਾਡੇ ਖੇਤ ਦੇ ਵਿੱਚ ਹਾਂ ਕੁਛ ਲੱਗਦਾ, ਕੋਈ ਤੁਹਾਨੂੰ ਲੱਗਦਾ ਵੀ ਕੋਈ ਉੱਲੀ ਰੋਗ ਆਇਆ, ਕੋਈ ਫੰਗਸ ਕਰਕੇ ਤੁਹਾਡੇ ਝੋਨੇ ਦਾ ਨੁਕਸਾਨ ਹੋ ਰਿਹਾ, ਪਹਿਲਾਂ ਆਪਦੇ ਖੇਤ ਨੂੰ ਚੰਗੀ ਤਰ੍ਹਾਂ ਚੈੱਕ ਕਰੋ, ਫਿਰ ਤੁਸੀਂ ਸਪਰੇਅ ਕਰਨੀ ਆ। ਜਾਂ ਤੁਹਾਨੂੰ ਕਿਤੇ ਤੇਲਾ ਦਿਖਾਈ ਦੇ ਰਿਹਾ ਗਾ ਤਾਂ ਸ ਤੇਲੇ ਵਾਲੀ ਸਪਰੇਅ ਕਰਨੀ। ਕਈ ਵੀਰ ਕੀ ਕਰ ਰਹੇ ਆ, ਝੋਨੇ ਦੇ ਵਿੱਚ ਆ ਜਿਹੜਾ ਗੋਡੇ ਗੋਡੇ ਪਾਣੀ ਆ ਤੇ ਤੇਲੇ ਵਾਲੀਆਂ ਸਪਰੇਆਂ ਕਰੀ ਜਾਂਦੇ। ਕਿਸਾਨ ਵੀਰੋ, ਉੱਥੇ ਤੇਲੇ ਵਾਲੀ ਸਪਰੇਅ ਕਰੇ ਦਾ ਕੋਈ ਡੱਕਾ ਵੀ ਆਪਾਂ ਨੂੰ ਫਾਇਦਾ ਨਹੀਂ ਹੋਣਾ ਹੋਣ ਵਾਲਾ।
ਆਪਦਾ ਖੇਤ ਦੇਖ ਕੇ ਜੇ ਤੁਹਾਨੂੰ ਕੋਈ ਬਿਮਾਰੀ ਲੱਗਦੀ ਹੈ ਝੋਨੇ ਦੇ ਵਿੱਚ, ਫਿਰ ਸਪਰੇਅ ਕਰੋ, ਅਦਰਵਾਈਜ਼ ਐਵੇਂ ਪੈਸੇ ਦੀ ਬਰਬਾਦੀ ਨਾ ਕਰੋ, ਕਿਉਂਕਿ ਦੁਕਾਨਦਾਰਾਂ ਦਾ ਤਾਂ ਕੰਮ ਹੁੰਦਾ, ਉਹਨਾਂ ਨੇ ਤਾਂ ਸਪਰੇਅ ਵੇਚਣੀ ਆਗੀ। ਤੇ ਹੁਣ ਦੁਕਾਨਦਾਰ ਤਾਂ ਧੜੇ ਧੜ ਕਹੀ ਜਾਂਦੇ ਕਿ ਛੇਤੀ ਸਪਰੇਅ ਕਰ ਲਓ। ਕੱਲ੍ਹ ਸਾਡੇ ਏਰੀਏ ਦੇ ਵਿੱਚ ਵੀ ਬਹੁਤ ਸਪਰੇਆਂ ਦਾ ਕੰਮ ਚੱਲਿਆ, ਫੁੱਲ ਕੰਮ ਸੀਗਾ ਜ਼ੋਰਾਂ 'ਤੇ ਸਪਰੇਅ ਦਾ। ਇੱਕ ਦਿਨ ਧੁੱਪ ਲੱਗੀ ਸੀਗੀ। ਬਾਕੀ ਮਿੱਤਰੋ, ਹੁਣ ਆਪਣਾ ਖੇਤ ਦੇਖੋ, ਚੰਗੀ ਤਰ੍ਹਾਂ ਚੈੱਕ ਕਰੋ। ਜੇ ਤੁਹਾਡੇ ਖੇਤ ਦੇ ਵਿੱਚ ਤੁਹਾਨੂੰ ਕੁਛ ਲੱਗਦਾ ਹੈਗਾ, ਕੋਈ ਬਲਾਸਟ ਆ ਜਾਂ ਤੁਹਾਨੂੰ ਤੇਲਾ ਲੱਗਦਾ, ਤਾਂ ਫਿਰ ਤਾਂ ਤੁਸੀਂ ਸਪਰੇਅ ਕਰ ਸਕਦੇ ਹੋ। ਅਦਰਵਾਈਜ਼ ਹਜੇ ਸੁੰਡੀ ਤੁਹਾਡੇ ਝੋਨੇ ਦਾ ਕੋਈ ਨੁਕਸਾਨ ਨਹੀਂ ਕਰਦੀਗੀ, ਕਿਉਂਕਿ ਆਂਡੇ ਜਿਹੜੇ ਸਾਰੇ ਧੋਤੇ ਗਏ। ਇੰਨਾ ਮੀਂਹ ਜ਼ੋਰ ਦਾ ਪਿਆ ਗਾ, ਸਾਰੇ ਏਰੀਆ ਦੇ ਵਿੱਚ ਹੀ ਮੀਂਹ ਪਿਆ ਪੰਜਾਬ ਦੇ, ਕੋਈ ਏਰੀਆ ਛੱਡਿਆ ਨਹੀਂ, ਸਾਰਾ ਏਰੀਆ ਜਿਹੜਾ ਮੀਂਹ ਨੇ ਕਵਰ ਕੀਤਾ। ਬੇਫਾਲਤੂ ਆ ਜਿਹੜੀਆਂ ਸਪਰੇਆਂ ਨਾ ਕਰੋ ਮਿੱਤਰੋ, ਝੋਨਾ ਨਿਸਰ ਲੈਣ ਦਿਓ, ਮੌਸਮ ਸਹੀ ਹੋ ਲੈਣ ਦਿਓ, ਕਿਉਂਕਿ ਮੌਸਮ ਅਗਲੇ ਦਿਨਾਂ ਦੇ ਵਿੱਚ ਫਿਰ ਆ ਜਿਹੜਾ ਮੌਸਮ ਖਰਾਬ ਦੱਸ ਰਹੇ ਹੈਗੇ। ਤੇ ਜੇ ਇਦਾਂ ਦੇ ਮੌਸਮ 'ਤੇ ਤੁਸੀਂ ਸਪਰੇਅ ਕਰੋਗੇ, ਘੱਟ ਤੋਂ ਘੱਟ ਜੇ ਚੰਗੇ ਬ੍ਰਾਂਡ ਆ, ਜੇ ਮੰਨ ਕੇ ਚੱਲੋ ਜਿਹੜੇ ਨਾਮੀ ਬ੍ਰਾਂਡ ਆ, ਉਹਨਾਂ ਦੀ ਆਪਾਂ ਸਪਰੇਅ ਕਰਦੇ ਹਾਂ, ਤਾਂ ਦੋ ਢਾਈ ਘੰਟੇ ਉਹਨਾਂ ਨੂੰ ਹੋਣੇ ਚਾਹੀਦੇ ਆ ਸਪਰੇਅ ਨੂੰ, ਤੇ ਫਿਰ ਮੀਂਹ ਪੈ ਜੇ ਤਾਂ ਚੱਲ ਕੋਈ ਗੱਲ ਨਹੀਂ। ਤੇ ਜਿਹੜੇ ਆਪਾਂ ਲੋਕਲ ਬ੍ਰਾਂਡ ਲੈ ਲੈਂਦੇ ਹਾਂ ਦੇਸੀ, ਉਹਨਾਂ ਦਾ ਜੇ ਮਨ ਮਿੱਤਰੋ ਕੋਈ ਪਤਾ ਨਹੀਂ ਗਾ, ਮੀਂਹ ਪੈ ਜੇ ਤਾਂ ਤੁਹਾਡੀ ਸਪਰੇਅ ਹੋ ਸਕਦਾ ਅਸਰ ਨਾ ਕਰੇ। ਧੰਨਵਾਦ ਜੀ, ਇੰਨੀ ਕੁ ਬੇਨਤੀ ਕਬੂਲ ਕਰਿਓ, ਫਾਲਤੂ ਖਰਚੇ ਨਾ ਕਰੋ, ਕੁਛ ਨਹੀਂ ਹੋਣ ਲੱਗਿਆ ਆਪਣੇ ਝੋਨੇ ਨੂੰ ਮਿੱਤਰੋ, ਖੇਤ ਦੇਖ ਕੇ ਸਪਰੇਆਂ ਕਰੋ। ਧੰਨਵਾਦ ਜੀ।